ਉਹਨਾਂ ਨੇ ਅਗਲੇ ਦਿਨ ਫਿਰ ਸਾਨੂੰ ਕਿਹਾ ਵੀ ਤੁਹਾਡੇ ਗਲੇ ਸੈੱਟ ਹੋ ਜਾਣੇ ਇਹ ਮੈਂ ਤੁਹਾਨੂੰ ਦਵਾਈ ਦਿੰਨੇ ਆ ਤੇ ਮੈਡਮ ਨੇ ਸੁਰਬੀ ਮੈਡਮ ਨੇ ਸਾਰਿਆਂ ਨੂੰ ਬਾਰੀ-ਬਾਰੀ ਨਾਲ ਵੀ ਉਹ ਵੀ ਉਹਨਾਂ ਨੇ ਕਿਹਾ ਵੀ ਦਵਾਈ ਹੈਗੀ ਇਹ ਤੇ ਸਾਰਿਆਂ ਨੂੰ ਪਿਆਤਾ ਇਸ ਰਾਹ ਪਿਆਤੀ ਉਹਨਾਂ ਨੇ ਮੇਰੇ ਮਾਮਲਾ ਇਹ ਹੈਗਾ ਅਸੀਂ ਪਿਛਲੇ ਦਿਨਾਂ ਚ ਮਹਾਰਾਸ਼ਟਰ ਗਏ ਸੀ ਤੇ ਸਾਡੇ ਕਾਲਜ ਵੱਲੋਂ 15 ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ ਉੱਥੇ ਸਾਡਾ ਕਲਚਰਲ ਪ੍ਰੋਗਰਾਮ ਸੀਗਾ ਤੇ ਜਦੋਂ ਅਸੀਂ ਉੱਥੇ ਗਏ ਪਹਿਲੇ ਦਿਨ ਸਾਡਾ ਗਿੱਧਾ ਪ੍ਰੋਗਰਾਮ ਸੀ ਜਿਹੜਾ ਉਹ ਵਧੀਆ ਨਹੀਂ ਹੋਇਆ ਸੀਗਾ ਤੇ ਇਸ ਇਹ ਗੱਲ ਤੋਂ ਸਾਡੇ ਸੁਰਬੀ ਮੈਡਮ ਨੂੰ ਗੁੱਸੇ ਹੋ ਗਏ ਸੀਗੇ ਤੇ ਉਹਨਾਂ ਨੇ ਅਗਲੇ ਦਿਨ ਸਾਨੂੰ ਸਿਰ ਸਾਨੂੰ ਕਿਹਾ ਵੀ ਤੁਹਾਡੇ ਗਲੇ ਸੈੱਟ ਹੋ ਜਾਣੀ ਹੈ ਮੈਂ ਤੁਹਾਨੂੰ ਦਵਾਈ ਦਿੰਦੀ ਆ ਤੇ ਮੈਡਮ ਨੇ ਸੁਰਬੀ ਮੈਡਮ ਨੇ ਸਾਰਿਆਂ ਨੂੰ ਬਾਰੀ-ਬਾਰੀ ਨਾਲ ਵੀ ਉਹ ਵੀ ਉਹਨਾਂ ਨੇ ਕਿਹਾ ਵੀ ਦਵਾਈ ਹੈਗੀ ਇਹ ਤੇ ਸਾਰਿਆਂ ਨੂੰ ਪਿਆਤਾ ਇਸਰਾ ਪਿਆਤੀ ਉਹਨਾਂ ਨੇ ਤੇ ਬਾਅਦ ਵਿੱਚ ਇਹ ਗੱਲ ਕਾਲਜ ਦੇ ਵਿੱਚ ਆ ਗਈ ਤੇ ਕਾਲਜ ਤੋਂ ਪ੍ਰਿੰਸੀਪਲ ਮੈਡਮ ਕੋਲੇ ਗੱਲ ਚਲੀ ਗਈ ਤੇ ਇਹ ਗੱਲ ਤੋਂ ਉਹਨਾਂ ਨੇ ਸਾਨੂੰ ਡਾਂਟਿਆ ਤੇ ਇਸ ਤੋਂ ਬਾਅਦ ਸੁਰਵੀ ਮੈਡਮ ਵੱਲੋਂ ਸਾਰੇ ਸਾਨੂੰ ਕਾਲ ਲਗਾ ਕੇ ਡਰਾਇਆ ਤਮਕਾਇਆ ਗਿਆ ਵੀ ਤੁਸੀਂ ਇਹ ਗੱਲ ਤੋਂ ਮੁੱਖਰ ਜੋ ਤੇ ਇਸ ਤੋਂ ਬਾਅਦ ਹੁਣ ਉਹ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਪੇਪਰ ਵੀ ਮੇਰੇ ਹੱਥ 'ਚ ਨਹੀਂ ਹੈਗੇ ਤੇ ਉਹ ਸਾਡੇ ਕਰੀਅਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗੇ ਕਰਦੇ ਵੀ ਉਹਨਾਂ ਨੂੰ ਕਾਲਜੋਂ ਬਾਹਰ ਕੱਢਿਆ ਜਾਵੇ। ਹਾਂਜੀ ਅਸੀਂ ਕੱਲ ਪ੍ਰਿੰਸੀਪਲ ਮੈਡਮ ਨੂੰ ਮਿਲੇ ਸੀ ਡੈਪਿਊਟੇਸ਼ਨ ਲੈ ਕੇ ਤਾਂ ਉਹਨਾਂ ਨੇ ਯਕੀਨ ਤੱਕ ਦਵਾਇਆ ਕਿ ਮੈਂ ਇੱਕ ਕਮੇਟੀ ਬਣਾਈ ਹੋਈ ਹੈ ਇਨਕੁਆਇਰੀ ਕਮੇਟੀ ਇਨਕੁਆਇਰੀ ਤੋਂ ਬਾਅਦ ਮੇਰੇ ਕੋਲ ਰਿਪੋਰਟ ਆਏਗੀ ਕਿ ਮੈਂ ਕਾਰਵਾਈ ਕਰੂੰਗੀ। ਉਹਨਾਂ ਨੇ ਮਤਲਬ ਯੂਨੀਵਰਸਿਟੀ ਦੇ ਡਾਇਰੈਕਟਰ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਉਹਨਾਂ ਨਾਲ ਵੀ ਸਾਡੇ ਸਾਹਮਣੇ ਫੋਨ ਤੇ ਗੱਲ ਕੀਤੀ ਤਾਂ ਅਸੀਂ ਨੇ ਇਹੀ ਮੰਗ ਕਰਦੇ ਹਾਂ ਕਿ ਕਿਤੇ ਉਹਨਾਂ ਤੇ ਕਿਉਂਕਿ ਉਹਨਾਂ ਨੇ ਇਕੱਲੇ ਲੜਕੀਆਂ ਨੂੰ ਮਤਲਬ ਇਹ ਇਹ ਗੱਲ ਕਹੀ ਨਹੀਂ ਉਹਨੇ ਉਸ ਮੈਡਮ ਨੇ ਲੜਕੀਆਂ ਨੂੰ ਕਮਰੇ ਵਿੱਚ ਬੰਦ ਕਰਕੇ ਲਗਭਗ ਲੜਕੀਆਂ ਕਿੰਨੇ ਸਾਲ 2 ਘੰਟੇ ਬੰਦ ਰੱਖਿਆ ਉਹਨਾਂ ਨੂੰ ਡਰਾਇਆ ਧਮਕਾਇਆ ਇੱਥੋਂ ਤੱਕ ਕਿ ਇੱਕ ਲੜਕੀ ਦਾ ਫੋਨ ਫੜ ਕੇ ਉਹਦਾ ਸਾਰਾ ਡਾਟਾ ਜਿਹੜਾ ਹੈ ਉਹ ਉਹਨੇ ਡਿਲੀਟ ਕਰ ਦਿੱਤਾ ਤਾਂ ਕਿ ਉਹ ਲੜਕੀਆਂ ਜਿਹੜੀਆਂ ਇਹ ਗੱਲਾਂ ਬਾਹਰ ਲੈ ਕੇ ਨਾ ਆਉਣ ਇਹ ਵੀ ਇੱਕ ਉਹਨਾਂ ਦਾ ਕ੍ਰਾਈਮ ਬੰਦਾ ਹੈ ਤਾਂ ਉਹਨਾਂ ਮੈਡਮ ਨੇ ਕਿਹਾ ਕਿ ਅਸੀਂ ਇਹਨਾਂ ਤੇ ਬੰਦੀ ਵਿਭਾਗੀ ਕਾਰਵਾਈ ਕਰਾਂਗੇ ਕਾਰਡੀ ਜਿਵੇਂ ਉਹਨੇ ਕਿਹਾ ਕਿ ਸਾਡੇ ਕੋਲੇ ਵੀ ਕੁੜੀਆਂ ਹੁੰਦਾ ਇਹ ਕੁੜੀਆਂ ਨੇ ਮੋਬਾਈਲ ਲੈ ਕੇ ਉਹਨਾਂ ਨੇ ਆਹ ਦਾ ਡਾਟਾ ਆਪਦੇ ਕੋਲ ਰੱਖ ਲਿਆ ਹੋਇਆ ਅਸੀਂ ਇਹ ਡਾਟਾ ਲੀਕ ਕਰਦਾ ਹੈ ਕਾਲੂ ਜੀ ਵੀ ਐਦਾਂ ਦੀ ਹਰ ਕਦਮ ਉਹ ਇਧਰੋਂ ਮੁੱਠੀ ਆ ਜਿਹੜਾ ਸੁਣਦੇ ਉਹਨੂੰ ਕੀ ਕਰ ਦਿੱਤੀ ਆ ਦੇਖੋ ਅਸੀਂ ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਲਿਆਂਦਾ ਸਿਵਲ ਦੇ ਵੀ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ ਸਬੰਧਤ ਕਾਲਜ ਦੇ ਪ੍ਰਿੰਸੀਪਲ ਦੇ ਧਿਆਨ ਵਿੱਚ ਵੀ ਲਿਆਂਦਾ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ ਜਾਵੇ ਜੇ ਨਹੀਂ ਕਰਤੇ ਕਾਰਵਾਈ ਤਾਂ ਅਸੀਂ ਤਾਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਨੇ ਕਿਉਂਕਿ ਬੱਚਿਆਂ ਦਾ ਤੂ ਇੱਕ ਦਾ ਸਵਾਲ ਆ ਤਾਂ ਲਾਜ਼ਮੀ ਤੌਰ ਤੇ ਅਸੀਂ ਜਿਹੜੇ ਲੋਕ ਪੱਖੀ ਲੋਕ ਨੇ ਉਹਨਾਂ ਨੂੰ ਲੈ ਕੇ ਜਨ ਤੱਕ ਜਥੇਬੰਦੀਆਂ ਨੂੰ ਇਕੱਠਾ ਕਰਕੇ ਇਸ ਮਾਮਲੇ ਦੀ ਗੰਭੀਰਤਾ ਨੂੰ ਸਮਝਤੇ ਹੋਏ ਦੇ ਤੇ ਸਟਰਗਲ ਕਰਾਂਗੇ ਤੇ ਉਸ ਟੀਚਰ ਦੇ ਖਿਲਾਫ ਭਾਗੀ ਤਰਵਾਈ ਕਰੋਣਾ ਆਪਣੀ ਇੱਕ ਪਾਸੇ ਸਰਕਾਰ ਮਤਲਬ ਕਿ ਹੁਣ ਘਰਾਂ ਦੇ ਛਾਪੇਮਾਰੀ ਕਰ ਰਹੀ ਹੈ ਕਿ ਮਤਲਬ ਕਿ ਨਸ਼ਾ ਬੰਦ ਕਰਾ ਰਹੀ ਹੈ ਨਸ਼ੇ ਖਿਲਾਫ ਸਰਕਾਰ ਗੰਭੀਰ ਹੋ ਰਹੀ ਹੈ ਇੱਕ ਦੂਸਰੇ ਪਾਸੇ ਇੱਕ ਟੀਚਰ ਵੱਲੋਂ ਸਟੂਡੈਂਟਾਂ ਨੂੰ ਸ਼ਰਾਬ ਪਿਉਣੀ ਇਹ ਇੱਕ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਹ ਬਹੁਤ ਹੀ ਗੰਭੀਰ ਤੇ سنگੀਨ ਦੋਸ਼ ਆ ਵੀ ਲੜਕੀਆਂ ਨੂੰ ਕਿੱਥੇ ਤੇ ਅਧਿਆਪਕ ਨੇ ਉਹਨਾਂ ਨੂੰ ਜ਼ਿੰਦਗੀ ਦੇ ਚੰਗੇ ਆਦਰਸ਼ ਸਿਖਾਉਣੇ ਹੁੰਦੇ ਚੰਗੇ ਜੀਵਨ ਦੇ ਗੁਣ ਸਿਖਾਉਣੇ ਹੁੰਦੇ ਆ ਤੇ ਕਿੱਥੇ ਇੱਕ ਟੀਚਰ ਲੈ ਜਾ ਕੇ ਉਹਨਾਂ ਨੂੰ ਕਹਿੰਦੀ ਕਿ ਸ਼ਰਾਬ ਪੀ ਲੋ ਇਹਦੇ ਨਾਲ ਤੁਸੀਂ ਠੀਕ ਰਹੋਗੇ ਆ ਤੁਹਾਡੇ ਚ ਇਛਾ ਆ ਜੂਗਾ ਤੁਸੀਂ ਨੱਚ ਗਾ ਲਵੋਗਾ ਇਹ ਬਹੁਤ ਗਲਤ ਕੀਤਾ ਹੈ ਉਹਨਾਂ ਨੇ ਅਸੀਂ ਇਹਨੂੰ ਗੰਭੀਰਤਾ ਨਾਲ ਲੈਨੇ ਆ ਸਰਕਾਰ ਤੋਂ ਵੀ ਮੰਗ ਕਰਦੀਆਂ ਕਿ ਇਹ ਇਦਾਂ ਦਾ ਜੇ ਟੀਚਰ ਇਦਾਂ ਦੀਆਂ ਕਾਰਵਾਈ ਕਰਨਗੇ ਤੇ ਲੋਕ ਇਹਨੂੰ ਸਹਿਣ ਨਹੀਂ ਕਰਨਗੇ ਅਸੀਂ ਬਿਲਕੁਲ ਇਹਦੇ ਤੇ ਕਾਰਵਾਈ ਕਰਵਾਵਾਂ ਅੱਜ ਜੀ ਅਸੀਂ ਏਡੀਸੀ ਸਾਹਿਬ ਨੂੰ ਮੰਗ ਐਸਐਸਪੀ ਨੂੰ ਵੀ ਮੰਗ ਪੱਤਰ ਦਿੱਤਾ ਵੀ ਪੂਰੇ ਪੰਜਾਬ ਦੇ ਵਿੱਚ ਪੂਰੇ ਜੋਰ ਸ਼ੋਰ ਨਾਲ ਇਹ ਚਲਾ ਰਹੇ ਨੇ ਨਸ਼ਾ ਵਿਰੋਧੀ ਮਹਿੰਮ ਬੜੇ ਵੱਡੇ ਲੈਵਲ ਤੇ ਇਹ ਪ੍ਰਚਾਰ ਵੀ ਕਰ ਰਹੇ ਨੇ ਪਰ ਜਿੱਥੇ ਅਸੀਂ ਦੇਖਦਾ ਹੈ ਗਰਾਊਂਡ ਲੈਵਲ ਤੇ ਕੀ ਹੋ ਰਿਹਾ ਹੈ ਵੀ ਇੱਥੇ ਸਾਡੇ ਨਾਲ ਮਾਤਾ ਸੁੰਦਰੀ ਕਾਲਜ ਆ ਜਿੱਥੇ ਪਿੰਡਾਂ ਦੀਆਂ ਗਰੀਬ ਪਰਾਂ ਦੀਆਂ ਕੁੜੀਆਂ ਪੜ੍ਹਦੀਆਂ ਨੇ ਇੱਥੋਂ ਦੇ ਜਿਹੜੇ ਬੱਚਿਆਂ ਨੂੰ ਜਿੱਥੋਂ ਸਿੱਖਿਤ ਕਰਨਾ ਵੀ ਉਹ ਚੰਗੇ ਇਨਸਾਨ ਬਣਨ ਨਸ਼ਾ ਕਰਨ ਨੂੰ ਨਾਲ ਜਾਣ ਇੱਥੋਂ ਦੀ ਮੈਡਮ ਆ ਸਰਬੀ ਲਖਨਪਾਲ ਜਿਹੜੀ ਪੀਟੀਏ ਫੰਡ ਤੇ ਮੰਨ ਲਾ ਰੈਗੂਲਰ ਵੀ ਨਹੀਂ ਪੀਟੀਏ ਫੰਡ ਤੇ ਰੱਖੀ ਹੋਈ ਆ ਉਹ ਪਿਛਲੇ ਮਹੀਨੇ ਮਹਾਰਾਸ਼ਟਰ ਦੇ ਵਿੱਚ ਟੂਰ ਲੈ ਕੇ ਗਈ 15-16 ਕੁੜੀਆਂ ਦਾ ਉੱਥੇ ਜਾ ਕੇ ਸਾਰੀਆਂ ਕੁੜੀਆਂ ਨੂੰ ਬਰਾਂਡੀ ਪੀਣ ਦੇ ਲਈ ਉਹਨੇ ਮਤਲਬ ਉਤਸ਼ਾਹਿਤ ਕੀਤਾ ਵੀ ਇਹਦੇ ਨਾਲ ਤੁਸੀਂ ਠੀਕ ਰਹੋਗੇ ਆ ਉਹ ਪਤਾ ਵੀ ਨਹੀਂ ਸੀ ਲੱਗਣਾ ਜਦੋਂ ਆ ਕੇ ਇੱਥੇ ਕੁੜੀਆਂ ਨੇ ਗੱਲ ਕੀਤੀ ਇੱਕ ਦੂਜੀ ਨਾਲ ਉੱਥੋਂ ਗੱਲ ਚੱਲਦੀ ਚੱਲਦੀ ਪੂਰੇ ਕਾਲਜ ਵਿੱਚ ਫੈਲੀ ਤਾਂ ਉਹ ਇਹ ਮੰਨਣ ਦੀ ਬਜਾਏ ਵੀ ਮੈਥੋਂ ਗਲਤੀ ਹੋਈ ਹੈ ਉਲਟਾ ਕੁੜੀਆਂ ਨੂੰ ਕਮਰੇ ਚ ਬੰਦ ਕਰਕੇ ਉਹਨਾਂ ਦਾ ਮੋਬਾਈਲ ਫੋਨ ਡਿਲੀਟ ਕਰਦੀ ਆ ਉਹਨਾਂ ਨੂੰ ਧਮਕਾਉਂਦੀ ਆ ਕਹਿੰਦੀ ਵੀ ਹੱਲੇ ਤਾਂ ਮੈਂ ਸਿਰਫ ਇੰਨੇ ਹੀ ਕਿਹਾ ਵੀ ਮਤਲਬ ਕਿਸੇ ਨੂੰ ਪਤਾ ਨਹੀਂ ਮੈਂ ਮੁੱਕਰ ਜੂ ਕਿ ਮੈਂ ਕਿਹੜਾ ਮਤਲਬ ਸੋਨੂ ਸ਼ਰਾਬ ਪੀਈ ਆ ਪਰ ਜੇ ਤੁਸੀਂ ਇਹ ਬਿਆਨ ਦਿੱਤੇ ਤਾਂ ਫਿਰ ਮੇਰੇ ਕੋਲ ਹੋਰ ਵੀ ਬਹੁਤ ਸਾਰੇ ਨੇ ਸਬੂਤ ਵੀਡੀਓ ਨੇ ਮੇਰੇ ਕੋਲੇ ਜਿਹੜੀਆਂ ਮੈਂ ਜਾਰੀ ਕਰ ਸਕਦੀ ਆ ਤੇ ਤੁਹਾਡਾ ਭਵਿੱਖ ਖਰਾਬ ਹੋ ਜਾਊਗਾ ਇੱਕ ਤਰ੍ਹਾਂ ਨਾਲ ਇਹ ਬਲੈਕਮੇਲਿੰਗ ਕਰਕੇ ਜਿਵੇਂ ਪਹਿਲਾਂ ਵੀ ਬਹੁਤ ਸਾਰੇ ਕਾਲਜਾਂ ਦੇ ਇਸ ਕਿਸਮ ਦੇ ਸੈਕਸ ਰੈਕਟ ਸਾਹਮਣੇ ਆਏ ਨੇ ਉਹ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਉਹ ਕਾਫੀ ਵੱਡੀ ਪੱਧਰ ਤੇ ਫੈਲਿਆ ਹੋਇਆ ਸੀ ਇਸ ਕਿਸਮ ਨਾਲ ਮਹਾਰਾਸ਼ਟਰ ਚ ਜਾ ਕੇ ਕੁੜੀਆਂ ਨੂੰ ਸ਼ਰਾਬ ਪਿਆ ਕੇ ਮਾਲੋਂ ਉਹਨਾਂ ਦੇ ਵੋਇਫਰੈਂਡ ਨਾਲ ਲਿਜਾ ਕੇ ਜਦੋਂ ਤੱਕ ਸਾਨੂੰ ਪਤਾ ਲੱਗਿਆ ਵੀ ਇਹ ਕੀ ਕਿੱਧਰ ਨੂੰ ਜਾ ਰਹੀ ਹੈ ਗੱਲ ਇੱਕ ਪੀਟੀਆ ਫੰਡ ਤੇ ਰੱਖੀ ਹੋਈ ਪ੍ਰੋਫੈਸਰ ਪੂਰਾ ਕਾਲਜ ਚਲਾ ਰਹੀ ਹੈ ਉਹ ਇਥੋਂ ਦੀ ਜਿਹੜੀ ਪ੍ਰਿੰਸੀਪਲ ਆ ਉਹਨੂੰ ਵੀ ਬਾਈਪਾਸ ਕਰ ਰਹੀ ਹੈ ਉਹ ਏਡੀਸੀ ਦੇ ਪ੍ਰਸ਼ਾਸਨ ਨਾਲ ਵੀ ਸਿੱਧੀ ਗੱਲ ਕਰ ਰਹੀ ਹੈ ਤੇ ਜਿਹਦੇ ਕਰਕੇ ਉਹਦਾ ਕਿੰਨਾ ਮਤਲਬ ਅਲੱਗ ਵਾਲੇ ਪ੍ਰਭਾਵ ਆ ਇਥੋਂ ਪਤਾ ਲੱਗਦਾ ਵੀ ਉਹਦੇ ਕਿੱਥੋਂ ਤੱਕ ਲਿੰਕ ਨੇ ਯੂਨੀਵਰਸਿਟੀ ਤੋਂ ਲੈ ਕੇ ਤਾਂ ਅਸੀਂ ਮੰਗ ਕੀਤੀ ਹੈ ਵੀ ਇਹ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਉਹ ਆਡੀਓ ਮਲ ਕੁੜੀਆਂ ਨੇ ਸਾਨੂੰ ਦਿੱਤੀ ਹੈ ਤੇ ਉਹ ਬਹੁਤ ਇੱਕ ਤਰ੍ਹਾਂ ਨਾਲਾ ਮਤਲਬ ਖਤਰਨਾਕ ਮਤਲੇ ਇਸ ਕੁੜੀਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ ਹੈ ਅਸੀਂ ਮੰਗ ਕੀਤੀ ਹੈ ਵੀ ਇਸ ਇਸ ਤਰ੍ਹਾਂ ਦੀ ਕ੍ਰਿਮੀਨਲ ਮਾਈਂਡ ਦੀ ਜਿਹੜੀ ਪ੍ਰੋਫੈਸਰ ਆ ਜਿਹੜੀ ਮਤਲਬ ਇਥੋਂ ਦੇ ਪ੍ਰਿੰਸੀਪਲ ਨੂੰ ਵੀ ਮਤਲਬ ਬਾਈਪਾਸ ਕਰ ਸਕਦੀ ਹੈ ਕੁੜੀਆਂ ਨੂੰ ਬਲੈਕਮੇਲ ਕਰ ਸਕਦੀ ਹੈ ਵੀ ਉਹਦਾ ਫੋਨ ਮਤਲਬ ਲੈ ਕੇ ਉਹ ਦੇਖਿਆ ਜਾਵੇ ਉਹਦੇ ਵਿੱਚ ਵੀਡੀਓ ਕੀਨੇ ਤੇ ਉਹਦੇ ਤੇ ਇੱਕ ਕ੍ਰਿਮੀਨਲ ਪਰਚਾ ਦਰਜ ਕੀਤਾ ਜਾਵੇ ਤੇ ਉਹਨੂੰ ਤਰੰਤ ਇਥੋਂ ਬਰਖਾਸਤ ਕੀਤਾ ਜਾਵੇ ਕਾਲਜ ਦੇ ਵਿੱਚੋਂ ਜਿੰਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਪੂਰੇ ਬੱਚਿਆਂ ਦੇ ਮਾਪਿਆਂ ਨੂੰ ਲੈ ਕੇ ਵੀ ਗੱਲ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਵੀ ਮਿਲੇ ਆ ਬਿੱਕ ਮਹੀਨਾ ਹੋ ਗਿਆ ਤੁਸੀਂ ਚੁੱਪ ਗਿਓ ਤੁਸੀਂ ਕਿਉਂ ਨਹੀਂ ਕਾਰਵਾਈ ਕਰ ਰਹੇ ਕਿਉਂਕਿ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ ਯੂਨੀਵਰਸਿਟੀ ਤੱਕ ਪਤਾ ਤਾਂ ਉਹਦੇ ਲਈ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਅਸੀਂ ਮਤਲਬ ਇੱਥੋਂ ਦੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਮੇਰੇ ਖਿਲਾਫ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਜੇ ਨਾ ਕੀਤੀ ਤਾਂ ਸਾਨੂੰ ਗਾਹਾਂ ਵਾਲਾ ਸਟੈਪ ਐਜਿਟੇਸ਼ਨ ਵਾਲਾ ਵੀ ਕਰਨਾ ਪੈ ਸਕਦਾ ਬੱਚਿਆਂ ਦੇ ਭਵਿੱਖ ਨਾਲ ਇਸ ਕੇਸ ਨੂੰ ਦਾ ਤਲਵਾੜ ਨਹੀਂ ਹੁਣ ਦਿੱਤਾ ਜਾਊਗਾ ਏਡੀਸੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ ਹੀ ਉਹਨਾਂ ਨੇ ਤੁਹਾਨੂੰ ਕੋਈ ਵਿਸ਼ਵਾਜ ਦਿਵਾਇਆ ਅਸੀਂ ਉਸ ਪਾਰਟੀ ਕੋਲ ਮੰਗ ਪੱਤਰ ਦਿੱਤਾ ਸੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਨਕੁਆਇਰੀ ਕਰਾਂਗੇ ਤੇ ਮਤਲਬ ਇਹ ਕਾਲਜ 'ਚ ਜਾ ਕੇ ਵੀ ਅਸੀਂ ਇਹ ਇਸ ਗੱਲ ਦੀ ਪੜਤਾਲ ਕਰਾਂਗੇ ਤੇ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਹਦੇ ਤੇ ਪ੍ਰਿੰਸੀਪਲ ਨੇ ਵੀ ਕਿਹਾ ਤਾਂ ਹੈ ਵੀ ਅਸੀਂ ਇਹ ਕਾਰਵਾਈ ਕਰਾਂਗੇ ਪਰ ਸਾਨੂੰ ਲੱਗਦਾ ਵੀ ਇੱਕ ਮਹੀਨਾ ਜਿਹੜਾ ਕੱਲਿਆ ਜਾ ਰਿਹਾ ਉਹਨਾਂ ਤੇ ਵੀ ਕੋਈ ਕਿਸੇ ਕਿਸਮ ਦਾ ਪ੍ਰੈਸ਼ਰ ਹੈ ਕਮੇਟ ਜੀ ਜਿਹੜਾ ਮਤਲਬ ਇਹ ਤੁਸੀਂ ਦੋਸ਼ ਲਗਾ ਰਹੇ ਹੋ ਇਹਦਾ ਕੋਈ ਸੂਤ ਨੇ ਤੁਹਾਡੇ ਕੋਲ ਇਹਦੀ ਆਡੀਓ ਨੇ ਜੀ ਉਹਦੀ ਆਵਾਜ਼ ਆ ਜਿਹੜੀ ਕਿਤੇ ਵੀ ਟੈਸਟ ਹੋ ਸਕਦੀ ਹੈ ਉਹ ਖੁਦ ਮੰਨ ਰਹੀ ਆ ਵੀ ਉਹਨੂੰ ਆਪ ਵੀ ਪਤਾ ਵੀ ਇਹਦੀ ਡੈਫਟ ਕਿੰਨੀ ਆ ਜੀ ਢੰਗਾਈ ਕਿੰਨੀ ਆ ਜਿਹੜਾ ਇਹ ਕਰਾਇਮ ਕਰ ਰਹੀ ਹੈ ਵੀ ਮੈਂ ਸਸਪੈਂਡ ਹੋ ਸਕਦੀ ਆ ਮੈਨੂੰ ਕੱਢਿਆ ਜਾ ਸਕਦਾ ਮੈਂ ਤਾਂ ਛੱਡ ਕੇ ਕਿਤੇ ਹੋਰ ਚਲੀ ਜਾਊਂਗੀ ਤੇ ਮੈਂ ਤਾਂ ਸਾਨੂੰ ਸਿਰਫ ਮਤਲਬ ਦਵਾਈ ਵਜੋਂ ਪਾਈ ਸੀ ਇਹ ਤੇ ਦੂਜੇ ਪਾਸੇ ਉਹ ਧਮਕਾ ਵੀ ਰਹੀ ਆ ਜੀ ਉਹ ਆਡੀਓ ਨੇ ਉਹਨਾਂ ਦੀ ਜੱਜ ਹੋਣੀ ਚਾਹੀਦੀ ਅਸੀਂ ਕਹਿੰਦੇ ਜਿਹੜੀਆਂ ਘੋਵ ਰਹੀਆਂ ਸਰਕਾਰ ਦੇ ਵਿੱਚ ਕਵਰ ਜੀ ਕਿਹੜੇ ਕਾਲਜ ਦਾ ਮੁੱਦਾ ਜੀ ਇਹ ਇਹ ਮਾਤਾ ਸੁਦਰੀ ਕਾਲਜ ਹੈ ਜੀ ਯੂਨੀਵਰਸਿਟੀ ਕਾਲਜ ਹੈ ਇਹ ਪੰਜਾਬੀ ਯੂਨੀਵਰਸਿਟੀ ਨਾਲ ਜੁੜਿਆ ਹੋਇਆ ਹੈ ਆਪਣੇ ਕਜੈਰੀ ਰੋਡ ਦੇ ਉੱਤੇ ਜੀ ਉਸ ਦਾ ਮਾਮਲਾ ਇਹ ਸਧਾਰਨ ਘਰਾਂ ਦੀਆਂ ਪਿੰਡਾਂ ਦੀਆਂ ਕੁੜੀਆਂ ਦੇ ਵਿੱਚ ਪੜਦੀਆਂ ਨੇ ਜੀ ਕਮਲ ਜੀ ਮਾਮਲਾ ਤੁਹਾਡੇ ਕੋਲ ਕੁੜੀਆਂ ਲੈ ਕੇ ਆਈਆਂ ਨੇ ਜਾਂ ਕਿਤੇ ਉਹਨਾਂ ਦੇ ਮਾਪੇ ਲੈ ਕੇ ਆਏ ਜੀ ਮਾਪੇ ਵੀ ਲੈ ਕੇ ਆਏ ਨੇ ਕੁੜੀਆਂ ਵੀ ਲੈ ਕੇ ਆ ਜਾਂਦੇ ਜੀ ਕਿਉਂਕਿ ਕੁੜੀਆਂ ਨੇ ਜਦੋਂ ਉੱਥੇ ਆਪਣਾ ਆਲਰੀਆ ਸਟੂਡੈਂਟ ਐਸੋਸੀਏਸ਼ਨ ਦਾ ਗੁੰਫਤ ਬਣਾਇਆ ਉਹਨਾਂ ਨੇ ਬਕਾਇਦਾ ਮੰਗ ਪੱਤਰ ਦਿੱਤਾ ਦੀਸ ਮਤਲਬ ਆਪਣੇ ਯੂਨੀਵਰਸਿਟੀ ਨੂੰ ਮੇਲ ਕਰਾਈ ਹੈ ਬਹੁਤ ਲੰਬਾ ਚੋੜਾ ਮੰਗ ਪੱਤਰ ਉਹਦੇ ਤੇ ਉਹਨਾਂ ਨਾਲ ਗੱਲ ਤੱਕ ਨਹੀਂ ਮਤਲਬ ਇਹਨਾਂ ਨੇ ਕੀਤੀ ਪ੍ਰਿੰਸੀਪਲ ਨੇ ਉਹਨਾਂ ਨੂੰ ਬੁਹਾ ਕੇ ਪੁੱਛਿਆ ਨਹੀਂ ਵੀ ਇਹ ਜਿਹੜਾ ਤੁਸੀਂ ਏਡਾ ਗੰਭੀਰ ਦੋਸ਼ ਲਾ ਰਹੇ ਹੋ ਤਾਂ ਇਹਦੇ ਪਿੱਛੇ ਮਤਲਬ ਤੁਹਾਡੇ ਕੋਲ ਕੀ ਹੈ ਤੇ ਮੈਂ ਪੜਤਾਲ ਕਰੂੰਗੀ ਉਲਟਾ ਉਹਨਾਂ ਨੂੰ ਇਹ ਮਤਲਬ ਕੋਸ਼ਿਸ਼ ਹੀ ਹੈ ਉਹਨਾਂ ਦੀ ਲਗਾਤਾਰ ਵੀ ਇਹਨੂੰ ਦਬਾ ਦਿੱਤਾ ਜਾਵੇ ਠੀਕ ਕਮਲ ਜੀ ਜੇਕਰ ਪ੍ਰਸ਼ਾਸਨ ਇਸ ਤੇ ਕੋਈ ਕਾਰਵਾਈ ਨਹੀਂ ਕਰਦਾ ਜੀ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ ਲਾਜ਼ਮੀ ਅਸੀਂ ਇੱਥੇ ਮਤਲਬ ਆਪਣੇ ਇਲਾਕੇ ਦੀਆਂ ਜਿਹੜੀਆਂ ਸਾਫ ਸੰਤ ਲੋਕ ਨੇ ਜਮੂਰੀ ਲੋਕ ਨੇ ਜਿਹੜੇ ਇਸ ਨਸ਼ੇ ਦੇ ਖਿਲਾਫ ਵੱਡੀ ਪੱਧਰ ਤੇ ਇੱਥੇ ਮੇਹਮ ਆਪਣੇ ਇਲਾਕੇ ਦੇ ਵਿੱਚ ਚੱਲੀ ਆ ਉਹਨਾਂ ਸਾਰੇ ਇਹਨਾਂ ਦੇ ਮਾਪਿਆਂ ਨੂੰ ਲੈ ਕੇ ਸਟੂਡੈਂਟਾਂ ਨੂੰ ਲੈ ਕੇ ਇਟੀਟੇਸ਼ਨ ਕਰਾਂਗੇ ਦੇ ਖਿਲਾਫ ਜੇ ਨਾ ਕੋਈ ਕਾਰਵਾਈ ਕੀਤੀ ਇਸ ਕਿਸਮ ਦੀ ਨਾ ਪ੍ਰੋਫੈਸਰ ਦੇ ਖਿਲਾਫ